ਵੀ ਸਾਡਾ ਜੋ ਸਿੱਖ ਖਾਲਸਾ ਹੈ, ਜੋ ਇਹਨਾਂ ਨੇ ਘਟਨਾ ਕੀਤੀ ਹੈ, ਸਾਨੂੰ ਉਹ ਸਾਡੇ ਮੂਹਰੇ ਆਉਣਾ ਚਾਹੀਦਾ, ਸਬੂਤ ਵੀ ਸਾਨੂੰ ਪਤਾ ਲੱਗਣਾ ਚਾਹੀਦਾ। ਫਿਰ ਅਸੀਂ ਉਹਦੇ ਨਾਲ ਉਹਦੀ ਧੌਣ ਜਿਵੇਂ ਇਹਨਾਂ ਨੂੰ ਪੱਟ ਛੱਡ ਕੇ ਗਏ ਆ, ਅਸੀਂ ਵੀ ਉਹਦੀ ਧੌਣ ਬਰਾਬਰ ਪੱਟ ਗਏ, ਫਿਰ ਐਂ ਪੱਟ ਗਏ ਅਸੀਂ ਵੀ ਉਹਦੀ ਧੌਣ, ਜਿਵੇਂ ਸਾਡੇ ਇਸ ਨਾਲ ਕੀਤੀ ਆ ਰਿਖੀ ਮੁਨੀ ਨਾਲ, ਐਡੇ ਵੱਡੇ ਨਾਲ, ਐਡੇ ਵੱਡੀਆਂ ਕੁਰਬਾਨੀਆਂ ਵਾਲਿਆਂ ਨਾਲ, ਤੇ ਜਿਵੇਂ ਇਹਨੂੰ ਢਾਹਿਆ ਅਸੀਂ ਵੀ ਉਹਨੂੰ ਢਾਜੇ।
ਸਣਾ ਪ੍ਰਸ਼ਾਸਨ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਭਾਈ ਮੁੜ ਕੇ ਕਹਿੰਦਾ ਵੀ ਨਿਹੰਗਾ ਸਿੰਘਾਂ ਨੇ ਆਹ ਕੰਮ ਕਰਤਾ, ਫਲਾਣੇ ਦਾ ਜੀ ਬੰਦਾ ਵੜਤਾ, ਆਹ ਕਰਤਾ। ਫਿਰ ਬਾਬਾ ਜੀ ਜਦੋਂ ਇਨਸਾਫ ਨਹੀਂ ਮਿਲੂਗਾ ਕਿਸੇ ਨੂੰ, ਫਿਰ ਨਿਹੰਗ ਸਿੰਘ ਫੌਜ ਤਾਂ ਆਪਦਾ ਸਟੈਂਡ ਲਊਗੀ। ਅਸੀਂ ਤਾਂ ਕਹਿੰਦੇ ਆ ਹੁਣ ਸਾਡੇ ਸਾਹਮਣੇ ਆਵੇ ਕੋਈ, ਕਹੇ ਆ ਕੇ ਵੀ ਅਸੀਂ ਆਹ ਕਰਤੂਤ ਕੀਤੀ ਆ, ਅਸੀਂ ਕਹਿੰਦੇ ਆ ਮੈਦਾਨ 'ਚ ਹੋ ਕੇ ਨਿਬੜੋ ਜੇ ਸਾਡੇ ਨਾਲ ਕੋਈ ਮ- ਤੁਹਾਨੂੰ ਕੋਈ ਉਹ ਆ। ਮਹਾਰਾਜ ਦਾ ਘਰ, ਮਹਾਰਾਜ ਦਾ ਘਰ ਢਾਹ ਕੇ ਤੁਹਾਨੂੰ ਕੀ ਮਿਲ ਗਿਆ?
ਬਖਸ਼ਣਾ ਨਹੀਂ ਫਿਰ ਉਹ।
ਮਹਾਰਾਜ ਦਾ
ਹਾਂ, ਅਸੀਂ ਤਾਂ ਫਿਰ ਜਿੰਨਾ ਕੁ ਸਾਨੂੰ ਦੂਜਿਆਂ ਨੂੰ ਕ੍ਰੋਧ ਚੜਦਾ, ਓਨਾ ਕੁ ਸਾਨੂੰ ਵੀ ਚੜਦਾ ਇਹਦੇ ਬਦਲੇ। ਫਿਰ ਬਾਕੀ ਸਾਰੇ ਆਉਂਦੇ ਆ, ਜ਼ਿਮੀਦਾਰ ਭਾਈ ਵੀ ਆਉਂਦੇ ਆ, ਭੈਣਾਂ ਵੀ ਆਉਂਦੀਆਂ, ਬਾਹਰੋਂ ਕੈਨੇਡਾ ਅਮਰੀਕਾ ਤੋਂ ਪੈਸਾ ਆਉਂਦਾ।
ਸਭ ਦੇ ਸਾਂਝੇ ਨੇ ਇਹ।
ਜਦੋਂ ਸਾਰਿਆਂ ਦੇ ਸਾਂਝੇ ਆ ਇਹ, ਇਹ ਕੋਈ ਸਾਡਾ ਕੱਲਿਆਂ ਦਾ ਸਾਂਝਾ ਨਹੀਂ, ਇਹ ਸਾਰਿਆਂ ਦਾ ਸਾਂਝਾ। ਸਾਨੂੰ ਮਿਲ ਜੇ ਕੋਈ, ਪਰ ਅਸੀਂ ਕਹਿੰਦੇ ਸਾਨੂੰ ਮਿਲ ਜਾਵੇ, ਸਾਨੂੰ ਮਿਲੇ ਸਹੀ ਕੇਰਾਂ ਇੱਕ ਵਾਰੀ, ਫਿਰ ਜਿਵੇਂ ਇਹਨੂੰ ਇਹਨੂੰ ਚੂਰ ਚੂਰ ਕੀਤਾ ਉਵੇਂ ਅਸੀਂ ਵੀ ਚੂਰ ਚੂਰ ਕਰਾਂਗੇ।
ਇਹ ਸਾਡੇ ਨਾਲ ਨਹੀਂ, ਇਹਨਾਂ ਨੇ ਤਾਂ ਬਾਬਾ ਜੀਵਨ
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ,
ਤੁਹਾਡੇ ਬੁੱਤ ਦਾ ਇਸ ਤੋਂ ਤਕਲੀਫ ਆ, ਜਿਹੜੇ ਬੰਦੇ ਕੋਈ ਸਾਹਮਣੇ ਨਹੀਂ ਆ ਰਿਹਾ, ਸਿਰਫ ਸ਼੍ਰੋਮਣੀ ਕਮੇਟੀ ਦੇ ਨਾਂ ਆ ਰਿਹਾ, ਮਧੇ ਤੋਂ ਜਿਹੜਾ ਪ੍ਰਧਾਨ ਆ ਉਹਦਾ ਹੀ ਬਸ ਨਾਂ ਲੈ ਰਹੇ ਆ ਵੀ ਇਹ ਉਹਨੇ ਹੀ ਪਹਿਰਾ ਕਰਾਇਆ। ਜਦੋਂ ਰੋਕ ਹੀ ਉਹਦੀ ਲੱਗੀ ਆ, ਸਟੇ ਹੋਈ ਵੀ ਸੀਗੀ, ਸਟੇ ਹੋਈ ਦੇ ਵਿੱਚ ਦੇਖੋ ਸਾਨੂੰ ਰੋਕਿਆ ਗਿਆ, ਪਲਾਸਟਰ ਅੱਧਾ ਹੋਇਆ ਸੀਗਾ, ਉਹਨਾਂ ਨੇ ਕਿਹਾ ਵੀ ਸਟੇ ਆ ਇੱਥੇ, ਅਸੀਂ ਵੀ ਇਹ ਕੰਮ ਨਹੀਂ ਕਰਨਾ ਵੀਰ ਜਿੰਨਾ ਚਿਰ ਸਟੇ ਆ। ਜਦੋਂ ਅਸੀਂ ਬਾਬਾ ਜੀ ਕੰਮ ਰੋਕਤਾ ਸੀ, ਉਹਨਾਂ ਨੂੰ ਢਾਉਣ ਦੀ ਕੀ ਉਹ ਆ ਗਈ ਸੀ।
ਵੀ ਸਾਨੂੰ ਇੱਥੇ ਬੁੱਤ ਜ਼ਰੂਰੀ ਲੱਗਣਾ ਚਾਹੀਦਾ, ਅਸੀਂ ਲਾਉਣਾ ਹੀ ਇੱਥੇ ਆ ਤੇ ਲਾਉਣਾ ਵੀ ਜ਼ਰੂਰ ਆ। ਹਾਂ, ਸਾਨੂੰ ਆਪਦੇ ਧੀਆਂ ਪੁੱਤਾਂ ਦਾ ਇੰਨਾ ਪਿਆਰ ਨਹੀਂ ਆਉਂਦਾ ਜਿੰਨਾ ਸਾਨੂੰ ਇਹਦਾ ਆਉਂਦਾ। ਇਹ ਸਾਰਿਆਂ ਦਾ ਸਾਂਝਾ, ਸਾਡੇ ਹੱਥ ਬੰਨ੍ਹ ਕੇ ਮਿੰਨਤ ਆ।
ਬਹੁਤ ਜੀ, ਬਹੁਤ ਹੀ ਸਾਨੂੰ ਦੁੱਖ ਲੱਗਿਆ। ਸਾਰੇ ਵੀ ਸਾਡੇ ਘਰਾਂ ਦਿਆਂ ਨੂੰ, ਬਸਤੀ ਨੂੰ, ਸਾਰਿਆਂ ਨੂੰ ਦੁੱਖ ਲੱਗਿਆ। ਬਹੁਤ ਹੀ ਇੱਥੇ ਦੁਨੀਆ ਦਾ ਇਕੱਠ ਹੋਇਆ ਤੇ ਪਰ ਇੱਥੇ ਕੋਈ ਜਿਹੜਾ ਕੋਈ ਕਿਸੇ ਨੇ ਕੀਤੀ ਹਰਕਤ ਤੇ ਪਰ ਉਹ ਜੱਟ ਚੋਂ ਕੋਈ ਨਹੀਂ ਆਇਆ ਗਿਆ ਇੱਥੇ।
ਸਾਡੇ ਭਾਰਤ ਦੇ ਵਿੱਚ ਬ੍ਰਾਹਮਣਵਾਦੀ ਕਰਮਕਾਂਡ ਹੋਣ ਦੀ ਵਜ੍ਹਾ ਕਰਕੇ, ਇੱਥੇ ਮਨੂਵਾਦੀ ਸਿਧਾਂਤ ਲਾਗੂ ਹੋਣ ਦੀ ਵਜ੍ਹਾ ਕਰਕੇ ਜਿੱਥੇ ਕੰਮਾਂ ਦੇ ਆਧਾਰ ਦੇ ਉੱਤੇ ਵੰਡ ਹੋਈ, ਉੱਥੇ ਇਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਹੀ ਆ ਜਿਹੜਾ ਵਰਨ ਵਿਵਸਥਾ ਪੈਦਾ ਹੋਈ। ਇਸ ਤੋਂ ਬਾਅਦ ਆ ਜਿਹੜਾ ਜਾਤੀ ਵਿਵਸਥਾ ਪੈਦਾ ਹੋਈ ਤੇ ਇਸ ਜਾਤੀ ਵਿਵਸਥਾ ਇਸ ਪ੍ਰਬੰਧ ਨੇ ਆ ਜਿਹੜਾ ਇੰਨੀ ਪੱਕੀ ਕਰਤੀ ਕਿ ਕੁਝ ਕੁ ਲੋਕਾਂ ਨੂੰ ਆ ਜਿਹੜਾ ਇੱਥੇ ਨੀਚ ਸਮਝਿਆ ਜਾਣ ਲੱਗਿਆ ਤੇ ਕੁਝ ਕੁ ਲੋਕਾਂ ਨੂੰ ਜਿਹੜਾ ਸਰਵ ਸ੍ਰੇਸ਼ਟ ਸਮਝਿਆ ਜਾਣ ਲੱਗਿਆ। ਪਰ ਜਿਵੇਂ ਜਿਵੇਂ ਸਮਾਜ ਵਿਕਾਸ ਕਰਦਾ ਗਿਆ, ਉਵੇਂ ਉਵੇਂ ਲੋਕਾਂ ਦੇ ਵਿੱਚ ਜਾਗ੍ਰਿਤੀ ਵੀ ਆਈ। ਸਾਡੇ ਪੰਜਾਬ ਦੇ ਵਿੱਚ ਇਸ ਤੋਂ ਬਾਅਦ ਆ ਜਿਹੜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਨੀਂਹ ਰੱਖੀ। ਇਸ ਤੋਂ ਬਾਅਦ ਨੌ ਜੋਤਾਂ ਹੋਰ ਜਗੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆ ਜਿਹੜਾ ਉਹ ਅੰਮ੍ਰਿਤ ਛਕਾਇਆ ਤੇ ਸਾਰਿਆਂ ਨੂੰ ਆ ਜਿਹੜਾ ਇੱਕ ਸਮਾਨ ਦਰਜਾ ਦਿੱਤਾ ਹੈਗਾ। ਪਰ ਇੱਕ ਗੱਲ ਇਹ ਵੀ ਹੈਗੀ ਆ ਕਿ ਜਿਹੜੇ ਨੀਵੇਂ ਸਮਝੇ ਜਾਂਦੇ ਲੋਕ ਸੀਗੇ, ਉਹਨਾਂ ਦੇ ਵਿੱਚੋਂ ਹੀ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਹੋਏ ਆ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦਾ ਸੀਸ ਚੱਕ ਕੇ ਆ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆਂਦਾ। ਜਿਸ ਸਮੇਂ ਇਹ ਗੱਲ ਆਖੀ ਗਈ ਸੀਗੀ ਕਿ ਜਿਸ ਦੇ ਵਿੱਚ ਵੀ ਦਮ ਹੈਗਾ ਗੁਰੂ ਸਾਹਿਬ ਦਾ ਸੀਸ ਚੱਕ ਕੇ ਦਿਖਾਓ, ਤਾਂ ਉਸ ਸਮੇਂ ਆ ਜਿਹੜਾ ਬਾਬਾ ਜੀਵਨ ਸਿੰਘ ਜੀ ਨੇ ਉਹ ਜੋ ਇਹ ਵੰਗਾਰ ਪਾਈ ਗਈ ਸੀਗੀ ਕਿ ਕੋਈ ਚੱਕ ਕੇ ਦਿਖਾਓ, ਉਹ ਕਬੂਲੀ ਤੇ ਗੁਰੂ ਸਾਹਿਬ ਦਾ ਸੀਸ ਚੱਕ ਕੇ ਲੈ ਕੇ ਆਏ। ਤੇ ਉਹ ਗੁਰੂ ਸਾਹਿਬ ਦਾ ਸੀਸ ਚੱਕ ਕੇ ਲੈ ਕੇ ਆਉਣ ਦੀ ਵਜ੍ਹਾ ਕਰਕੇ ਉਹਨਾਂ ਦੀ ਕੌਮ ਨੂੰ ਆ ਜਿਹੜਾ ਮਾਨ ਸਨਮਾਨ ਮਿਲਿਆ। ਜਿੱਥੇ ਪਹਿਲਾਂ ਸ਼ੂਦਰ ਮੰਨੇ ਜਾਂਦੇ ਸੀਗੇ, ਨੀਚ ਮੰਨੇ ਜਾਂਦੇ ਸੀਗੇ, ਉਸੇ ਹੀ ਕੌਮ ਨੂੰ ਆ ਜਿਹੜਾ ਰੰਗਰੇਟਿਆਂ ਦੀ ਕੌਮ ਕਿਹਾ ਜਾਣ ਲੱਗ ਗਿਆ। ਰੰਗਰੇਟੇ ਗੁਰੂ ਕੇ ਬੇਟੇ ਦਾ ਜਿਹੜਾ ਉਹ ਵਰ ਪ੍ਰਦਾਨ ਹੋਇਆ। ਪਰ ਭਾਵੇਂ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਹਜੇ ਵੀ ਆ ਜਿਹੜਾ ਆਪਾਂ ਦੇਖਦੇ ਹਾਂ ਕਿ ਇੱਥੇ ਜਾਤੀ ਵਿਵਸਥਾ ਭਾਵੇਂ ਉਸ ਤਰ੍ਹਾਂ ਦੀ ਨਹੀਂ ਗੀ, ਪਰ ਫਿਰ ਵੀ ਆ ਜਿਹੜਾ ਇਹ ਕੁਛ ਕੁ ਲੋਕਾਂ ਦੇ ਮਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਆ। ਇਸ ਟਾਈਮ ਅਸੀਂ ਪਿੰਡ ਗਾਜੀਆਣਾ ਖੜੇ ਹੋਏ ਆ, ਅਸਥਾਨ ਮਹਾਂਪੁਰਸ਼ਾਂ ਦਾ ਇੱਥੇ ਬਾਬਾ ਅਮਰੀਕ ਸਿੰਘ ਜੀ, ਇਹਨਾਂ ਦੇ ਇੱਥੇ ਗੇਟ ਦੇ ਅੱਗੇ ਆ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਸਰੂਪ ਲਾਇਆ ਜਾਣਾ ਸੀਗਾ ਤੇ ਉਸ ਦੇ ਲਈ ਲੈਂਟਰ ਪਾਇਆ ਸੀਗਾ। ਪਰ ਹਾਲਾਤ ਤੁਸੀਂ ਦੇਖ ਸਕਦੇ ਹੋ, ਪਿਛਲੀ ਸਾਈਡ ਤੋਂ ਆ ਜਿਹੜਾ ਉਹ ਲੈਂਟਰ ਤੋੜ ਦਿੱਤਾ ਕਿਸੇ ਨੇ ਅੱਧੀ ਰਾਤ ਨੂੰ ਆ ਕੇ, ਤੇ ਨਾਲ ਹੀ ਆ ਜਿਹੜਾ ਕਾਫੀ ਕੁਛ ਆ ਜਿਹੜਾ ਉਹ ਭੰਨ ਤੋੜ ਕੀਤੀ ਗਈ ਹੈਗੀ ਆ। ਮਤਲਬ ਇਹ ਹੈਗਾ ਕਿ ਹਜੇ ਵੀ ਬਾਬਾ ਜੀਵਨ ਸਿੰਘ ਆ ਜਿਹੜਾ ਉਹ ਬਹੁਤ ਸਾਰੇ ਲੋਕਾਂ ਨੂੰ ਚੁੱਭਦਾ ਹੈਗਾ, ਜਾਤ ਹੰਕਾਰੀਆਂ ਨੂੰ ਚੁੱਭਦਾ ਹੈਗਾ। ਆ ਕੀ ਘਟਨਾ ਵਾਪਰੀ ਹੈਗੀ, ਕੀ ਕਾਰਨ ਹੈਗਾ, ਕਦੋਂ ਕਿ ਇਹ ਕਦੋਂ ਦੀ ਘਟਨਾ ਹੈਗੀ, ਕਿਸ ਤਰੀਕੇ ਦੇ ਨਾਲ ਪਲਾਨ ਕੀਤੀ ਹੈ, ਸਾਡੇ ਨਾਲ ਇਸ ਪਿੰਡ ਦੇ ਗਾਜੀਆਣਾ ਪਿੰਡ ਦੇ ਲੋਕ ਮੌਜੂਦ ਨੇ। ਇਹ ਤੁਹਾਨੂੰ ਦੱਸ ਦਈਏ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ
ਜੀ। ਅੱਛਾ ਬਾਬਾ ਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਜੀ।
ਤੇ ਬਾਕੀ ਸਾਡੀ ਜਿਹੜੀ ਕਲੱਬ ਬਣੀ ਹੋਈ ਹੈ ਜੀ ਬਾਬਾ ਜੀਵਨ ਸਿੰਘ ਜੀ, ਉਹਨਾਂ ਦਾ ਦਾਸ ਮੀਤ ਪ੍ਰਧਾਨ ਹੈ।
ਹੂੰ।
ਜੀ। ਅੱਛਾ, ਇਹ ਦੱਸਿਓ ਕਿ ਇਹ ਜੋ ਗੁਰੂ ਸਾਹਿਬ ਦਾ ਸਰੂਪ ਲਾਉਣ ਦੀ ਵਿਉਂਤਬੰਦੀ ਸੀਗੀ, ਇਹ ਕਦੋਂ ਕੁ ਬਣਾਈ ਗਈ ਤੇ ਕਿੱਥੋਂ ਕਿੱਥੋਂ ਸਹਿਮਤੀ ਲਈ ਸੀ? ਪਿੰਡ ਦੇ ਲੋਕਾਂ ਤੋਂ ਸਹਿਮਤੀ ਮਿਲੀ?
ਹਾਂਜੀ, ਤਕਰੀਬਨ ਦੋ ਕੁ ਮਹੀਨੇ ਹੋ ਗਏ ਜੀ।
ਹੂੰ।
ਤੇ ਆਪਣੇ ਸਮੂਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦਿੱਤਾ, ਉਹਨਾਂ ਦੀ ਸਹਿਮਤੀ ਸੀ।
ਹੂੰ।
ਬਾਕੀ ਗੁਰਦੁਆਰਾ ਸਾਹਿਬ ਦੇ ਸਾਡੇ ਪ੍ਰਧਾਨ ਸਾਹਿਬ ਉਹ ਵੀ ਵਿੱਚ ਮੌਜੂਦ ਸੀ।
ਹੂੰ।
ਬਾਕੀ ਸਾਡੇ ਜੀਤੂ ਜਰਨੈਲ ਇੰਟਰਨੈਸ਼ਨਲ ਖਿਡਾਰੀ ਕਾਲੀ ਕਾਲਾ ਸਿੰਘ ਗਾਜੀਆਣਾ, ਉਹ ਵੀ ਸਾਡੇ ਨਾਲ ਮੌਜੂਦ ਸੀ ਜਦੋਂ ਜਾਣੀ ਕਿ ਸ਼ੁਰੂਆਤ ਕੀਤੀ, ਨੀਂਹ ਪੱਥਰ ਰੱਖਿਆ ਗਿਆ ਜੀ।
ਹੂੰ। ਹੂੰ।
ਸਾਰਿਆਂ ਦੀ ਸਹਿਮਤੀ ਨਾਲ ਨਗਰ ਦੀ। ਚਲੋ ਪਿੰਡ ਦੇ ਵਿੱਚ ਦੋ ਚਾਰ ਇਸ ਤਰ੍ਹਾਂ ਦੇ ਹੁੰਦੇ ਆ ਜੀ, ਦੋ ਚਾਰ ਜਾਣੀ ਬੰਦੇ ਜਿਹੜੇ ਜਾਣੀ ਕਿ ਵਿਰੋਧ ਕਰਦੇ ਆ, ਬਾਕੀ ਸਾਰਾ ਪਿੰਡ ਸਹਿਮਤ ਹੈ ਜੀ।
ਹੂੰ। ਅੱਛਾ, ਵਿਰੋਧ ਕੀਤਾ ਸੀ ਉਦੋਂ ਹੀ ਜਦੋਂ ਤੁਸੀਂ ਕਮੇਟੀ ਬਣਾਈ ਹੈਗੀ ਵੀ ਅਸੀਂ ਆਹ ਸਰੂਪ ਲਾਉਣਾ, ਉਦੋਂ ਕਿਸੇ ਨੇ ਕੀਤਾ?
ਨਹੀਂ, ਕਿਸੇ ਨੇ ਸਾਹਮਣੇ ਆ ਕੇ ਨਹੀਂ ਕੀਤਾ ਜੀ।
ਹੂੰ।
ਅੰਦਰ ਖਾਤੇ ਕਰਦੇ ਹੋਣਗੇ ਬਾਅਦ ਚ। ਹੁਣ ਬਾਅਦ ਚ ਜਦੋਂ ਜਾਣੀ ਇਹ ਬੇਅਦਬੀ ਕੀਤੀ ਗਈ ਹੈ ਤੇ ਉਦੋਂ ਪੈਸੇ ਹੁਣ ਸਾਹਮਣੇ ਆ ਕੇ ਨਹੀਂ ਵਿਰੋਧ ਕਰਦਾ ਜੀ ਕੋਈ।
ਹੂੰ। ਜੀ। ਅੱਛਾ, ਕਿੰਨੀ ਤਰੀਕ ਨੂੰ ਇਹ ਉੱਤੋਂ ਲੈਂਟਰ ਢਾਇਆ ਗਿਆ ਹੈ?
ਇਹ ਪੰਦਰਾਂ ਤਰੀਕ ਦੀ ਰਾਤ ਨੂੰ ਢਾਇਆ ਗਿਆ ਜੀ।
ਹੂੰ। ਅੱਛਾ, ਕੋਈ ਪਤਾ ਲੱਗਿਆ ਬੰਦਿਆਂ ਦਾ?
ਬੰਦਿਆਂ ਨੂੰ ਵੈਸੇ ਜੀ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਹੋਈ ਹੈ ਜੀ।
ਹੂੰ।
ਤਕਰੀਬਨ ਹੁਣ ਦਸ ਦਿਨ ਹੋ ਗਏ, ਹੁਣ ਹਫ਼ਤੇ ਦਸ ਦਿਨ ਦੇ ਵਿੱਚ ਹਜੇ ਕੋਈ ਕਾਰਵਾਈ ਨਹੀਂ ਹੋਈ।
ਹੂੰ। ਅੱਛਾ, ਇਸ ਏਰੀਏ ਦਾ ਕੋਈ ਲੀਡਰ ਆਇਆ ਹੈਗਾ ਵੀ ਇਸ ਮਾਮਲੇ ਦੇ ਉੱਤੇ ਕਾਰਵਾਈ ਹੋਵੇ?
ਨਹੀਂ ਜੀ, ਐਮ ਐਲ ਏ ਸਾਹਿਬ ਦਾ ਹੱਕ ਬਣਦਾ ਸੀ ਪਹੁੰਚਣ ਦਾ, ਹਜੇ ਤੱਕ ਕੋਈ ਉਹਨਾਂ ਨੇ ਇੱਥੇ ਆ ਕੇ ਇੰਟਰਸਟ ਨਹੀਂ ਲਿਆ, ਨਾ ਪਹੁੰਚਿਆ, ਕੁਛ ਨਹੀਂ ਗੱਲਬਾਤ ਕੋਈ ਹੋਈ।
ਹੂੰ। ਅੱਛਾ, ਤੁਹਾਡੇ ਇੱਧਰ ਐਮ ਐਲ ਏ ਕੌਣ ਆ ਜੀ?
ਹਾਂਜੀ। ਇੱਥੇ ਮਨਜੀਤ ਸਿੰਘ ਹੈ ਜੀ, ਬਿਲਾਸਪੁਰ।
ਅੱਛਾ, ਮਨਜੀਤ ਬਿਲਾਸਪੁਰ।
ਹਾਂਜੀ।
ਹਾਲ ਤੀਕ ਆਇਆ ਨਹੀਂ, ਪਹੁੰਚ ਨਹੀਂ ਕੀਤੀ ਤੁਸੀਂ ਉਹਨਾਂ ਤੀਕ?
ਨਾ ਨਾ, ਨਹੀਂ, ਅਸੀਂ ਤਾਂ ਪਹੁੰਚ ਨਹੀਂ ਕੀਤੀ, ਉਹ ਹੱਕ ਬਣਦਾ ਸੀ ਉਹਨਾਂ ਜਦੋਂ ਬਾਰ-ਬਾਰ ਪ੍ਰਸ਼ਾਸਨ ਨੂੰ ਅਸੀਂ ਜਾਣੀ ਕਿ ਦਰਖਾਸਤ ਦਿੱਤੀ ਹੋਈ ਆ, ਬਾਰ-ਬਾਰ ਕਹਿ ਰਹੇ ਹਾਂ ਜੀ, ਹੱਕ ਬਣਦਾ ਸੀ ਉਹਨਾਂ ਦਾ ਆਉਣ ਦਾ ਇੱਥੇ।
ਹੂੰ। ਹੂੰ। ਅੱਛਾ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਨਹੀਂ, ਉੱਥੇ ਪੂਰਨ ਸਿੰਘ ਆਏ ਸੀਗੇ ਜੀ ਜਿਸ ਦਿਨ ਇਹ ਬੇਅਦਬੀ ਹੋਈ ਹੈ, ਤੇ ਉਹਨਾਂ ਨੇ ਕਿਹਾ ਸੀ ਕੋਈ ਗੱਲ ਨਹੀਂ ਆਪਾਂ ਕਾਰਵਾਈ ਕਰਾਂਗੇ ਜੀ, ਪਰ ਕਾਰਵਾਈ ਹੋਈ ਨਹੀਂ ਜੀ ਅਜੇ ਤੱਕ ਕੋਈ।
ਹੂੰ। ਜੀ। ਸਰੂਪ ਤਿਆਰ ਕਰਾ ਲਿਆ ਸੀ ਤੁਸੀਂ?
ਹਾਂਜੀ, ਸਰੂਪ ਤਿਆਰ ਪਿਆ ਜੀ ਸਾਡਾ।
ਇਸ ਸਰੂਪ ਤਿਆਰ ਕ- ਪਿਆ ਹੈ।
ਹਾਂਜੀ।
ਤੇ ਹੁਣ ਦੁਬਾਰਾ ਤੋਂ ਫੇਰ ਪਾਓਗੇ ਲੈਂਟਰ ਜਾਂ ਪਹਿਲਾਂ ਕਾਰਵਾਈ ਹੋਣੀ ਚਾਹੀਦੀ ਫੇਰ ਪਾ?
ਨਹੀਂ, ਪਹਿਲਾਂ ਚ ਜਿਹੜੇ ਬੰਦੇ ਆ ਉਹਨਾਂ ਸਾਹਮਣੇ ਆਉਣਾ, ਜਿੰਨਾ ਚਿਰ ਬਾਅਦ ਸਾਹਮਣੇ ਨਹੀਂ ਆਉਂਦੇ ਜੀ। ਜੇ ਕਰ ਵੀ ਦਿੰਦੇ ਆ ਜੀ, ਫਿਰ ਬਾਅਦ ਚ ਕੱਲ੍ਹ ਨੂੰ ਬਾਅਦ ਚ ਫਿਰ ਬੇਅਦਬੀ ਹੋ ਸਕਦੀ ਹੈ ਜੀ।
ਹੂੰ।
ਕੋਈ ਕਾਰਵਾਈ ਜਿੰਨਾ ਚਿਰ ਹੁੰਦੀ ਨਹੀਂ ਨਾ, ਓਨਾ ਚਿਰ ਨਹੀਂ ਗੱਲਬਾਤ ਬਣਨੀ।
ਅੱਛਾ, ਕੀ ਕਾਰਨ ਮੰਨਦੇ ਹੋ ਵੀ ਇਹ ਇਸ ਤਰੀਕੇ ਨਾਲ ਢਾਹ ਦਿੱਤਾ ਗਿਆ?
ਕਾਰਨ ਤਾਂ ਜੀ ਹੁਣ ਮਹਾਂਪੁਰਖਾਂ ਦੀ ਜਗ੍ਹਾ ਬਣੀ ਹੋਈ ਜੀ, ਬਹੁਤ ਪੁਰਾਤਨ ਹੈ ਇਹ, ਬਾਬਾ ਭਾਈ ਅਮਰੀਕ ਸਿੰਘ ਜੀ, ਤੇ ਉਹਨਾਂ ਦੇ ਸਾਹਮਣੇ ਇੱਥੇ ਗੇਟ ਤੇ ਅਸੀਂ ਲਾ ਰਹੇ ਸੀ ਇਹ ਬੁੱਤ, ਤੇ ਇਹ ਤਾਂ ਹੁਣ ਉਹ ਜਾਣਦੇ ਵੀ ਕੀ ਉਹਨਾਂ ਨੂੰ ਪ੍ਰੋਬਲਮ ਹੈ ਜੀ।
ਹੂੰ। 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 ਅੱਛਾ।
ਜਾਣੀ ਅਸੀਂ ਅਨਾਊਂਸਮੈਂਟਾਂ ਵੀ ਕਰਦੇ ਰਹੇ ਜੀ ਉੱਥੇ ਗੁਰਦੁਆਰਾ ਸਾਹਿਬ ਤੋਂ ਵੀ ਜੇ ਕੋਈ ਭਾਈ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਜਾਂ ਕੋਈ ਗੱਲਬਾਤ ਹੈ ਤਾਂ ਸਾਹਮਣੇ ਆ ਕੇ ਸਾਨੂੰ ਦੱਸੇ, ਪਰ ਕਿਸੇ ਨੇ ਹਜੇ ਤੱਕ ਕੋਈ ਸਾਹਮਣੇ ਆ ਕੇ ਨਹੀਂ ਗੱਲਬਾਤ ਕਰੀ ਜੀ।
ਹੂੰ। ਹੂੰ। ਅੱਛਾ।
ਹਾਂਜੀ।
ਅੱਛਾ ਬਾਬਾ ਜੀ, ਕ- ਕੀ ਕਾਰਨ ਮੰਨਦੇ ਹੋ ਤੁਸੀਂ ਅਹ, ਸਰੂਪ ਲਾਉਣਾ ਸੀਗਾ ਪਰ ਇਹ ਇੱਥੋਂ ਢਾਹ ਢਵਾਈ ਕਰ ਦਿੱਤੀ ਗਈ ਹੈ ਰਾਤ ਨੂੰ ਆ ਕੇ ਉਹ ਵੀ?
ਬਿਲਕੁਲ ਜੀ, ਪੰਦਰਾਂ ਤਰੀਕ ਸੀਗੀ, ਪੰਦਰਾਂ ਤਰੀਕ ਦੀ ਰਾਤ ਨੂੰ ਇੱਥੇ ਕੋਈ ਇਹੋ ਜਿਹੇ ਮਤਲਬ ਸ਼ਰਾਰਤੀ ਲੋਕ ਆਏ, ਜਿਨ੍ਹਾਂ ਨੂੰ ਪਤਾ ਲੱਗਿਆ ਵੀ ਲੋਕ ਅੱਜ ਹੋਲੇ ਮਹੱਲੇ ਤੇ ਗਏ ਆ, ਹੋਲੇ ਮਹੱਲੇ ਦਾ ਦਿਨ ਆ, ਤਾਂ ਵੀ ਆਪਾਂ ਇਹ ਹਰਕਤ ਕਰ ਚੁੱਕੀਏ ਵੀ ਸਾਡਾ ਨਾਂ ਪਤਾ ਪਤਾ ਨਹੀਂ ਲੱਗੂਗਾ। ਉਹ ਗੁਪਤ ਰਹਿ ਗਿਆ ਪਹਿਰਾ। ਉਹ ਗੁਪਤ ਪਹਿਰੇ ਦੇ ਵਿੱਚ ਅਸੀਂ ਦਰਖਾਸਤ ਲਾਈ ਸੀਗੀ, ਪਰ ਕਿਸੇ ਨੇ ਸਾਡੀ ਦਸ ਪੁੱਛ ਕੀਤੀ ਨਹੀਂ, ਪੂਰੀ ਹੋਈ ਨਹੀਂ। ਜੇ ਗੱਲ ਕਰ ਰਹੇ ਹਾਂ ਸਪੂਰਨ ਸਿੰਘ ਦੀ ਵੀ ਇੱਥੇ ਆਇਆ ਵੀ ਸੀ, ਗੇੜਾ ਮਾਰਿਆ ਵੀ ਸੀ, ਉਹਨੇ ਕੋਈ ਐਡੀ ਵੱਡੀ ਜ਼ਿੰਮੇਵਾਰੀ ਨਹੀਂ ਲਈ। ਉਹ ਕਹਿੰਦਾ ਤੁਹਾਡਾ ਠੀਕ ਰਾਜੀ ਬੰਦਾ ਕਰਾ ਦੇ। ਰਾਜੀ ਬੰਦਾ ਤਾਂ ਅਸੀਂ ਤਾਂ ਕਰੀਏ ਜੇ ਦੂਜੀ ਧਿਰ ਦਾ ਪਤਾ ਹੋਵੇ ਜਾਂ ਦੂਜੀ ਧਿਰ ਨਾਲ ਅਸੀਂ ਲੜੇ ਹੋਗੇ ਜਾਂ ਸਾਨੂੰ ਉਹਨਾਂ ਤੇ ਕੋਈ ਰੋਸ ਹੋਵੇ।
ਜੇ ਦੂਜੀ ਧਿਰ ਦਾ ਪਤਾ ਹੋਵੇ। ਹੂੰ
ਸਾਡਾ ਕਿਸੇ ਨਾਲ ਰੋਸ ਨਹੀਂ, ਸਾਡਾ ਕਿਸੇ ਨਾਲ ਕਲੇਸ਼ ਨਹੀਂ ਸੀ। ਅਸੀਂ ਇਹ ਮੂਰਤੀ ਲਾਈ ਸੀਗੀ, ਮੂਰਤੀ ਲਾਉਣ ਦੇ ਵਿੱਚ ਜਦੋਂ ਢਾਹ ਢੇਰੀ ਹੋ ਗਈ, ਅਸੀਂ ਦਰਖਾਸਤ ਲਾਈ ਸੀ ਤੇ ਸਪੂਰਨ ਸਿੰਘ ਸਾਨੂੰ ਇਹ ਕਹਿ ਸਕਦਾ ਵੀ ਅਸੀਂ ਤੁਹਾਡਾ ਫੈਸਲਾ ਕਰਾ ਦਿਆਂਗੇ, ਪਰ ਫੈਸਲਾ ਅਸੀਂ ਕਰੀਏ ਕਿਹਦੇ ਨਾਲ ਜਿਹਦੇ ਨਾਲ ਸਾਡਾ ਰੌਲਾ ਹੀ ਕੋਈ ਨਹੀਂ।
ਹੂੰ
ਪਰ ਸਾਡੇ ਮੂਹਰੇ ਜਾਂ ਤਾਂ ਲਿਆਵੇ ਸਪੂਰਨ ਸਿੰਘ, ਕਹੇ ਵੀ ਇਹ ਬੰਦੇ ਦੋਸ਼ੀ ਆ ਤੇ ਤੁਹਾਡੇ ਮੂਹਰੇ ਲਿਆਉਂਦੇ ਆ ਤੇ ਤੁਸੀਂ ਇਹਨਾਂ ਨਾਲ ਫੈਸਲਾ ਕਰੋ, ਫਿਰ ਹੋ ਸਕਦਾ ਜੀ।
ਜੀ
ਹੁਣ ਅਸੀਂ ਐਵੇਂ ਕਿਹਦੇ ਨਾਲ ਕਰ ਲਈਏ?
ਜੀ
ਹੁਣ ਤਾਂ ਜਿੰਨਾ ਚਿਰ ਉਹ ਸਪੂਰਨ ਸਿੰਘ ਆਪ ਮੂਹਰੇ ਨਹੀਂ ਲਿਆਊਗਾ ਜਾਂ ਗੱਲ ਸ਼ੁੱਧ ਨਹੀਂ ਕਰੂਗਾ, ਓਨਾ ਚਿਰ ਇਹ ਮੂਰਤੀ ਨਹੀਂ ਲੱਗੂਗੀ। ਤੇ ਪਰ ਮੂਰਤੀ ਨੂੰ ਲਾ ਕੇ ਛੱਡਾਂਗੇ, ਪਿੰਡ ਦੇ ਵਿਕਾਸ ਨਾਲ ਲੱਗੂਗੀ, ਪਿਆਰ ਨਾਲ ਲੱਗੂ ਪਿੰਡ ਦੇ ਨਾਲ।
ਜੀ ਹੂੰ
ਅਸੀਂ ਪਿੰਡ ਤੋਂ ਬਾਹਰ ਨਹੀਂ ਹੈਗੇ। ਜੇ ਕੋਈ ਦੋ ਚਾਰ ਬੰਦੇ ਪਿੰਡ ਦੇ ਉੱਧਰ ਉੱਧਰ ਕੋਈ ਕਰਦੇ ਆ, ਉਹ ਅੰਦਰ ਖਾਤੇ ਕਰਦੇ ਆ, ਸ਼ਹਿਰਾਂ 'ਚ ਨਹੀਂ ਕਰਦੇ, ਮੂਹਰੇ ਆਉਣ, ਸਾਨੂੰ ਦੱਸਣ ਵੀ ਅਸੀਂ ਇਹ ਹਰਕਤਾਂ ਕਰ ਰਹੇ ਹਾਂ ਜਾਂ ਤੁਹਾਡਾ ਕਸੂਰ ਆ ਜਾਂ ਇੱਥੇ ਤੁਹਾਡੀ ਘਾਟ ਆ।
ਹੂੰ ਹੂੰ ਜੀ ਜੀ ਹੂੰ
ਠੀਕ ਆ ਗੱਲ, ਫਿਰ ਅਸੀਂ ਮੰਨ ਸਕਦੇ ਹਾਂ ਵੀ ਠੀਕ ਆ ਗੱਲ, ਸਾਨੂੰ ਤੁਸੀਂ ਦੱਸ ਦਿਓ ਵੀ ਕੀ ਸਾਡੀ ਘਾਟ ਆ, ਕੀ ਸਾਡਾ ਕਸੂਰ ਆ।
ਜੀ। ਅੱਛਾ, ਜ- ਅ, ਜੇਕਰ ਦੇਖੀਏ ਤਾਂ ਬਾਬਾ ਜੀ, ਬਾਬਾ ਜੀਵਨ ਸਿੰਘ ਜੀ ਆ ਜਿਹੜੇ, ਉਹ ਕਿਸੇ ਵਿਸ਼ੇਸ਼ ਜਾਤੀ ਫਿਰਕੇ ਦੇ ਨਾਲ ਸੰਬੰਧ ਨਹੀਂ ਰੱਖਦੇ ਹੈਗੇ ਤੇ ਉਹ ਸਾਰਿਆਂ ਦੇ ਸਾਂਝੇ ਆ। ਫਿਰ ਕੀ ਤਕਲੀਫ ਹੋ ਸਕਦੀ ਹੈਗੀ ਆ ਵੀ ਐਡੀ ਵੱਡੀ ਅ, ਘਟਨਾ ਘਟਾਉਣ ਦੀ, ਜਾਂ ਕੀ ਮਾਨਸਿਕਤਾ ਹੋ ਸਕਦੀ ਹੈ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡ ਚੋਂ ਅਸੀਂ ਨਗਰ ਚੋਂ ਸਾਰੇ ਉਗਰਾਹੀ ਕੀਤੀ ਪੰਜੀ ਪੰਜੀ, ਸਾਰੇ ਨਗਰ ਨੇ ਸਹਾਇਤਾ ਦਿੱਤੀ ਹੈ, ਲੈਂਟਰ ਪਾਤਾ ਸੀ।
ਹੂੰ ਹੂੰ
ਇਹ ਕੁਛ ਬੰਦਿਆਂ ਨੇ ਉਹਨਾਂ ਨੇ, ਅਸੀਂ ਅਨੰਦਪੁਰ ਗਏ ਸੀ, ਇਹ ਮਗਰੋਂ ਕਰ ਗਏ ਯਾਰ।
ਹੂੰ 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 ਜੀ
ਸਾਨੂੰ ਇਹਦਾ ਹੱਕ ਮਿਲਣਾ ਚਾਹੀਦਾ, ਉਹ ਬੰਦੇ ਸਾਹਮਣੇ ਹੋਣੇ ਚਾਹੀਦੇ। ਹੋਰ ਸਾਡਾ ਕੋਈ ਕਿਸੇ ਨਾਲ ਬੋਲਾ ਝੱਲਾ ਹੀ ਨਹੀਂ ਬਸ।
ਹੂੰ ਅੱਛਾ ਅ, ਬਾਈ ਜੀ, ਅ, ਤੁਹਾਡੇ ਹੁਣ ਅ, ਕਿਹੜੀ ਜਥੇਬੰਦੀ ਵੱਲੋਂ ਆ ਜਿਹੜਾ ਤੁਸੀਂ ਅ, ਇਸ ਮਾਮਲੇ ਦੇ ਉੱਤੇ ਆ ਜਿਹੜੀ ਕਾਰਵਾਈ ਕਰਨ ਦੀ ਮੰਗ ਕਰ ਰਹੇ ਹੋ, ਕੋਈ ਜਥੇਬੰਦੀ ਵੀ ਹੈ?
ਹਾਂਜੀ, ਆਪਣੇ ਸ- ਸੱਤ ਮੈਂਬਰਾਂ ਦੀ ਸੰਘਰਸ਼ ਕਮੇਟੀ ਬਣ ਗਈ ਹੈ ਜੀ।
ਦਸ਼ਮੇਸ਼ ਤਰਨਾ ਦਲ।
ਹੂੰ
ਉਹਦੇ ਵਿੱਚ ਇੱਕ ਤਾਂ ਆਪਣੇ ਭਾਈ ਹਰਵਿੰਦਰ ਸਿੰਘ ਹੈਪੀ ਗਾਜੀਆਣਾ ਜੀ, ਨੌਜਵਾਨ ਆਗੂ ਸੋਨੀ ਹਿੰਮਤਪੁਰਾ ਜੀ ਤੇ ਅਮਨਦੀਪ ਸਿੰਘ ਗਾਜੀਆਣਾ ਜੀ, ਹਰਜਿੰਦਰ ਸਿੰਘ ਸੂਦ ਬਾਘਾ ਪੁਰਾਣਾ ਜੀ, ਜਥੇਦਾਰ ਜਸਵਿੰਦਰ ਸਿੰਘ ਉਹ ਤਰਨਾ ਦਲ ਦੇ ਜੀ ਜਥੇਦਾਰ ਹੈ
ਹੂੰ ਹੂੰ ਹੂੰ
ਹਰਿਆਣਾ।
ਹਰਿਆਣੇ ਤੋਂ, ਉਹ ਹੈ ਜੀ। ਤੇ ਇੱਕ ਦਵਿੰਦਰ ਸਿੰਘ ਹਰੀ ਹਰੀਏਵਾਲਾ ਉਹ ਹੈ, ਤੇ ਬਾਕੀ ਜਥੇਦਾਰ ਦੇਵ ਸਿੰਘ ਸੈਦੋਕੀ, ਬੀਬੀ ਬੱਬਲਜੀਤ ਕੌਰ ਭਾਗੀ ਕੀ, ਇਹ ਸੱਤ ਮੈਂਬਰੀ ਜੋ ਸੰਘਰਸ਼ ਕਮੇਟੀ ਬਣੀ ਹੈ ਜੀ। ਇਹ ਹੁਣ ਜੋ ਫੈਸਲਾ ਲਊਗੀ ਉਸ ਹਿਸਾਬ ਨਾਲ ਸਾਰਾ ਅੱਗੇ ਕੁਛ ਕਾਰਵਾਈ ਹੋਊਗੀ ਜੀ।
ਅੱਛਾ, ਕੋਈ ਅੱਗੇ ਮੀਟਿੰਗ ਵਗੈਰਾ ਵੀ ਰੱਖੀ ਹੈਗੀ ਆ ਤੁਸੀਂ ਬਾਈ ਜੀ?
ਬਾਕੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਸਾਰੀ ਸੰਗਤ ਦੇ ਨਾਲ ਰਲ ਕੇ ਇੱਕ ਮੀਟਿੰਗ ਕੀਤੀ ਹੈ, ਜੋ ਕਿ ਕੱਲ੍ਹ ਨੂੰ ਇੱਕ ਮੀਟਿੰਗ ਰੱਖੀ ਜਾਵੇਗੀ। ਉਸ ਵਿੱਚ ਆਉਣ ਵਾਲੇ ਦਿਨਾਂ ਵਿੱਚ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ, ਕਿਉਂਕਿ ਅਸੀਂ ਪ੍ਰਸ਼ਾਸਨ ਅੱਗੇ, ਐਮ ਐਲ ਅੱਗੇ ਇਹ ਬੇਨਤੀ ਕਰਦੇ ਹਾਂ, ਜਿਨ੍ਹਾਂ ਨੇ ਵੀ ਘਟੀਆ ਕਰਤੂਤ ਕੀਤੀ ਹੈ ਉਹਨਾਂ ਨੂੰ ਫੜ ਕੇ ਸੰਗਤਾਂ ਸਾਹਮਣੇ ਲਿਆਂਦਾ ਜਾਵੇ, ਫੇਰ ਕੀ ਉਦੋਂ ਬਾਅਦ ਫੈਸਲਾ ਹੋਵੇਗਾ। ਇਸ ਲਈ ਜੇ ਇੱਥੇ ਕੋਈ ਅਣਸਾਵੀ ਘਟਨਾ ਵਾਪਰ ਗਈ ਜਾਂ ਕੋਈ ਗੱਲਬਾਤ ਹੋ ਗਈ, ਉਹਦਾ ਜ਼ਿੰਮੇਵਾਰ ਇੱਥੋਂ ਦਾ ਪ੍ਰਸ਼ਾਸਨ ਆ ਜਾਂ ਇੱਥੋਂ ਦਾ ਐਮ ਐਲ ਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ ਸਾਡੇ ਨਾਲ ਬਾਈ ਲੱਖਾ ਸਿਧਾਣਾ ਦੀ ਟੀਮ, ਬਾਬਾ ਬਾਲਮੀਕ ਭਾਈਚਾਰਾ, ਬਾਬਾ ਰਵਿਦਾਸ ਜੀ, ਬਾਬਾ ਜੀਤ ਸਿੰਘ ਬੁੱਤ, ਇਹਨਾਂ ਦੀ ਕਮੇਟੀਆਂ ਸਾਰੀਆਂ ਸਾਡੇ ਨਾਲ ਕਨੈਕਟ ਹੋ ਚੁੱਕਿਆ ਹੈ। ਉਹਨਾਂ ਨਾਲ ਮੀਟਿੰਗ ਕਰਕੇ ਅਸੀਂ ਇੱਕ ਬਹੁਤ ਵੱਡਾ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਉਲੀਕਣ ਜਾ ਰਹੇ ਹਾਂ, ਜਿਸ ਲਈ ਸੰਗਤਾਂ ਦੇ ਵਿੱਚ ਵੱਧ ਤੋਂ ਵੱਧ ਗੱਲ ਜਾਵੇਗੀ। ਇਸ ਲਈ ਮੈਂ ਬੇਨਤੀ ਫੇਰ ਕਰਦਾ ਪ੍ਰਸ਼ਾਸਨ ਨੂੰ ਕਿ ਜੋ ਵੀ ਇਹਨਾਂ ਨੇ ਹਰਕਤ ਕੀਤੀ ਹੈ ਉਹ ਸਾਡੇ ਸਾਹਮ ਪਿੰਡ ਦੇ ਸਾਹਮਣੇ ਕੀਤਾ ਜਾਵੇ, ਤਾਂ ਕਿ ਗੱਲ ਇੱਥੇ ਟਿਕ ਜਾਵੇ, ਨਹੀਂ ਫਿਰ ਇਹ ਗੱਲ ਬਹੁਤ ਦੂਰ ਤੱਕ ਜਾਵੇਗੀ। ਬਾਕੀ ਸਾਰੇ ਮਾਈਆਂ ਭੈਣਾਂ ਸਾਡੀਆਂ ਸਾਡੇ ਨਾਲ ਆ, ਉਹਨਾਂ ਤੋਂ ਵੀ ਗੱਲ ਪੁੱਛੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ ਦੇਖ ਸਕਦੇ ਹੋ ਵੀਹ ਸੌ ਪੱਚੀ ਚੜ੍ਹਨ ਸਾਰ ਹੀ ਜਨਵਰੀ ਮਹੀਨੇ ਦੇ ਵਿੱਚ ਵੀ ਹੈ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਜਿਹੜਾ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਆ ਜਿਹੜਾ ਉਹ ਢਾਹ ਦਿੱਤਾ ਗਿਆ ਸੀ, ਉਸ ਦੇ ਉੱਤੇ ਵੀ ਹਮਲਾ ਹੋਇਆ। ਤੇ ਅੱਜ ਇਸ ਪਿੰਡ ਗਾਜੀਆਣਾ ਦੇ ਵਿੱਚ ਆ ਜਿਹੜਾ ਉਹ ਬਾਬਾ ਜੀਵਨ ਸਿੰਘ ਜੀ ਦਾ ਸਰੂਪ ਆ ਜਿਹੜਾ ਉਹ ਲਾਉਣ ਤੋਂ ਪਹਿਲਾਂ ਹੀ ਆ ਜਿਹੜਾ ਜੋ ਉੱਥੇ ਜਗ੍ਹਾ ਬਣਾਈ ਗਈ ਸੀਗੀ ਉਹ ਵੀ ਭੰਨ ਦਿੱਤੀ ਗਈ ਆ। ਕਿਤੇ ਨਾ ਕਿਤੇ ਜੋ ਐਸਸੀ ਭਾਈਚਾਰਾ ਹੈਗਾ, ਜੋ ਇਹ ਕਮਿਊਨਿਟੀ ਹੈਗੀ ਆ, ਕਿਉਂਕਿ ਉਹਨਾਂ ਨੂੰ ਜਿਹੜੀ ਇਹਨਾਂ ਚਿੰਨ੍ਹਾਂ ਤੋਂ ਹੀ ਕਿਤੇ ਨਾ ਕਿਤੇ ਜੋ ਪ੍ਰੇਰਨਾ ਮਿਲਣੀ ਹੁੰਦੀ ਆ, ਸੋ ਕਿਤੇ ਨਾ ਕਿਤੇ ਜਾਤ ਹੰਕਾਰੀਆਂ ਵੱਲੋਂ ਆ ਜਿਹੜਾ ਅਜਿਹੇ ਹਮਲੇ ਆ ਜਿਹੜੇ ਉਹ ਕੀਤੇ ਜਾ ਰਹੇ ਆ। ਤੇ ਤਰਾਸਦੀ ਇਹ ਵੀ ਹੈਗੀ ਆ ਕਿ ਅਜਿਹੇ ਹਮਲਿਆਂ ਦੇ ਪਿੱਛੇ ਆ ਜਿਹੜਾ ਕੌਣ ਹੈਗਾ ਇਸ ਦੀ ਕੋਈ ਜਾਂਚ ਨਹੀਂ ਹੋ ਰਹੀਗੀ, ਨਾ ਇੱਥੇ ਕੋਈ ਇੱਥੋਂ ਦਾ ਵਿਧਾਇਕ ਆ ਕੇ ਉਸਨੇ ਆ ਕੇ ਦੇਖਿਆ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੀਟਿੰਗ ਹੁੰਦੀ ਆ, ਕੀ ਪ੍ਰੋਟੈਸਟ ਹੁੰਦਾ ਹੈਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।